ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਵੈੜ ਦਿਖਾ ਰਹੇ ਹਾਂ ਜੋ ਕਿ ਵਿਕਾਊ ਆ। ਇਹ ਵੈੜ ਬਾਰੇ ਆਪਾਂ ਸਾਰੀ ਡਿਟੇਲ 'ਚ ਵੀਡੀਓ 'ਚ ਗੱਲ ਕਰਾਂਗੇ। ਇਹ ਵੈੜ ਪਿੰਡ ਮਰਾੜ ਪਰਮਿੰਦਰ ਸਿੰਘ ਦੇ ਘਰ ਹੈ ਜੀ। ਬਾਹਠ ਅੱਠ ਸੌ ਤੀਹ ਬਾਹਠ ਦੋ ਸੌ ਛੱਬੀ ਬਾਈ ਦਾ ਕੰਟੈਕਟ ਨੰਬਰ ਆ। ਕੰਟੈਕਟ ਨੰਬਰ ਆਪਾਂ ਸਕਰੀਨ ਤੇ ਵੀ ਲਾਤਾ। ਤੇ ਵੈੜ ਬਾਰੇ ਗੱਲ ਕਰੀਏ, ਵੈੜ A B S company ਵਾਲੇ brute ਸੀਮਨ ਦੀ ਆ। ਆਪਾਂ A I ਕੀਤੀ ਸੀਗੀ, ਘਰ ਦੀ ਵੈੜ ਆ ਇਹਨਾਂ ਦੀ ਬਾਈ ਦੀ, ਤੇ ਉਹਦੇ ਆਪਾਂ ਲਾਇਆਗਾ A B S ਵਾਲਾ Trimuf ਬੁੱਲ। ਟ੍ਰਿਮ ਬੁੱਲ ਤੋਂ ਗੱਭਣ ਆ ਜੀ। ਸੂਣ ਚ ਕੁਛ ਦਿਨ ਹੀ ਬਾਕੀ ਆ। ਵੈੜ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ। ਬਹੁਤ ਹੀ ਸੋਹਣੇ ਥਣਾਂ ਹਵਾਨੇ ਦੀ ਤੇ ਚੰਗੇ ਸਰੀਰਕ ਸਟਰਕਚਰ ਦੀ ਵੈੜ ਆ। ਵੈੜ ਜਿਸ ਹਿਸਾਬ ਨਾਲ ਪਹਿਲਾਂ ਨਾ ਥਣ ਹਵਾਨੇ ਤੋਂ ਇੰਜ ਲੱਗਦਾ ਜਿਵੇਂ ਦੂਜਾ ਸੂਆ ਸੂ ਰਹੀ ਹੁੰਦੀ ਆ। ਥਣਾਂ ਦਾ ਵਿਕਾਸ ਬਹੁਤ ਸੋਹਣਾ, ਮੁੱਠੀ ਥਣ ਆ ਜੀ। ਤੇ ਬਾਕੀ ਫੇਸ ਕੁਆਲਿਟੀ ਵਗੈਰਾ, ਬੋਡੀ ਸਟਰਕਚਰ ਤੁਸੀਂ ਚੈੱਕ ਕਰ ਸਕਦੇ ਹੋ। ਜੇ brute ਬੁੱਲ ਬਾਰੇ ਵੀ ਗੱਲ ਕਰੀਏ ਤਾਂ ਉਸ ਬੁੱਲ ਦੀਆਂ ਧੀਆਂ ਪਹਿਲੋ ਸੂਆ ਕਿਸੇ ਕੋਲ ਪੱਚੀ ਕਿਲੋ ਤੋਂ ਸਟਾਰਟਿੰਗ ਹੋਈਆਂ, ਕਿਸੇ ਕੋਲੇ ਤੀਹ ਕਿਲੋ ਤੋਂ ਸਟਾਰਟਿੰਗ ਹੋਈਆਂ। ਜੇ ਨਾਰਮਲ ਗਾਵਾਂ 'ਚ ਵੀ brute A B S ਵਾਲਾ ਲੱਗਿਆ ਤੇ ਉਹਨੇ ਆਪਦੀ ਮਾਂ ਨਾਲੋਂ ਪਹਿਲੇ ਸੂਏ ਦੁੱਧ ਬਹੁਤ ਜ਼ਿਆਦਾ ਅਪ ਕੀਤਾ, ਤੇ ਆਸ ਹੈ ਇਹ ਵੀ ਵੈੜ ਚੰਗਾ ਦੁੱਧ ਪਾਊਗੀ। ਤੇ A B S ਦੇ ਜਿਹੜੇ brute ਤੇ Trimuf ਬੁੱਲ ਆ, ਦੋਨੇ ਹੀ ਬੁੱਲ ਟੌਪ ਕਲਾਸ ਬੁੱਲ ਆ। A B S company top ਦੀ ਕੰਪਨੀ ਆ, ਜਿਨ੍ਹਾਂ ਦੇ ਸੀਮਨ ਅੱਜ ਕੱਲ ਬਹੁਤ ਹੀ ਜ਼ਿਆਦਾ ਟੌਪ ਤੇ ਚੱਲ ਰਹੇ ਆ ਤੇ ਜਿਨ੍ਹਾਂ ਦੀਆਂ ਵੱਛੀਆਂ ਨੇ ਚੰਗਾ ਦੁੱਧ ਪ੍ਰਦਰਸ਼ਨ ਕੀਤਾ ਫੀਲਡ ਵਿੱਚ। ਜੇ ਕੋਈ ਸੱਜਣ ਵੈੜ ਖਰੀਦਣ ਦਾ ਚਾਹਵਾਨ ਹੋਇਆ ਤਾਂ ਦਿੱਤੇ ਨੰਬਰ ਤੇ ਬਾਈ ਨਾਲ ਕੰਟੈਕਟ ਕਰਕੇ, ਆਪਦੀ ਸਾਰੀ ਤਸੱਲੀ ਕਰਕੇ, ਵੈੜ ਦੀ ਤਸੱਲੀ ਕਰਕੇ, ਆਪਣੇ ਇਕੱਲੇ ਦੱਸਣ ਦੇ ਅਕੋਰਡਿੰਗ ਨਹੀਂ, ਤੁਸੀਂ ਵੈੜ ਦੀ ਖੁਦ ਜਾ ਕੇ ਵੀ ਤਸੱਲੀ ਕਰ ਸਕਦੇ ਹੋ ਤੇ ਰੇਟ ਦੀ ਗੱਲ ਵੀ ਤੁਸੀਂ ਘਰ ਵਾਲਿਆਂ ਨਾਲ ਖੁਦ ਹੀ ਕਰਨੀ ਆ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਆਪਾਂ ਹੋਰ ਇਦਾਂ ਦੀ ਨਵੀਂ ਪੋਸਟ ਨਾਲ ਤੁਹਾਨੂੰ ਮਿਲ ਸਕੀਏ। ਧੰਨਵਾਦ।